ਬਿਨਾਂ ਖੋਏ ਤੋਂ ਗਾਜਰ ਪਾਕ ਬਰਫੀ ਆਪਾਂ ਅੱਜ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਬਾਜ਼ਾਰ ਵਰਗੀ ਹੋਊਗੀ ਤੇ ਬਹੁਤ ਹੀ ਵਧੀਆ ਹੋਊਗੀ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹਨੂੰ ਹਰ ਇੱਕ ਹੀ ਆਪਣੇ ਘਰ ਦੇ ਵਿੱਚ ਬਣਾ ਸਕੂਗਾ ਤੇ ਬਹੁਤਾ ਜ਼ਿਆਦਾ ਕੋਈ ਖਰਚਾ ਵੀ ਨਹੀਂ ਆਉਂਦਾ ਤੇ ਟਾਈਮ ਵੀ ਨਹੀਂ ਲੱਗਦਾ। ਜੇ ਤੁਸੀਂ ਇਸ ਤਰੀਕੇ ਦੇ ਨਾਲ ਗਾਜਰ ਪਾਕ ਬਰਫੀ ਬਣਾ ਲਈ ਤਾਂ ਬਾਰ-ਬਾਰ ਤੁਸੀਂ ਇਸੇ ਤਰੀਕੇ ਦੇ ਨਾਲ ਬਣਾ ਕੇ ਖਾਓਗੇ। ਹਾਂਜੀ, ਆਪਾਂ 1.5 ਕਿਲੋ ਗਾਜਰਾਂ ਲੈ ਲਈਆਂ ਸੀ ਤੇ 1.5 ਕਿਲੋ ਗਾਜਰਾਂ ਲੈ ਕੇ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਧੋਣਾ ਜ਼ਰੂਰੀ ਆ ਕਿਉਂਕਿ ਮਿੱਟੀ ਵਗੈਰਾ ਲੱਗੀ ਹੁੰਦੀ ਹੈ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਤੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਆਪਾਂ ਉਹਨਾਂ ਦਾ ਛਿਲਕਾ ਉਤਾਰ ਕੇ ਤੇ ਫਿਰ ਆਪਾਂ ਕੱਦੂਕਸ ਕਰ ਲਿਆ। ਆਪਾਂ ਗਾਜਰਾਂ ਸਾਰੀਆਂ ਕੱਦੂਕਸ ਕਰ ਲਈਆਂ ਸੀ ਜੀ। ਹੁਣ ਆਪਾਂ ਗੈਸ ਦੇ ਉੱਤੇ ਆਪਾਂ ਕੜਾਹੀ ਧਰ ਲਈ। ਕੜਾਹੀ ਦੇ ਵਿੱਚ ਹੁਣ ਆਪਾਂ ਗਾਜਰਾਂ ਇਸ ਤਰ੍ਹਾਂ ਹੀ ਪਾ ਦੇਵਾਂਗੇ, ਨਾ ਤਾਂ ਆਪਾਂ ਘਿਓ ਪਾਉਣਾ ਤੇ ਨਾ ਆਪਾਂ ਹਜੇ ਦੁੱਧ ਪਾਉਣਾ। ਗੈਸ ਦੀ ਫਲੇਮ ਨੂੰ ਆਪਾਂ ਤੇਜ਼ ਹੀ ਰੱਖਾਂਗੇ ਕਿਉਂਕਿ ਤੇਜ਼ ਅੱਗ ਦੇ ਉੱਤੇ ਹੀ ਆਪਾਂ ਗਾਜਰਾਂ ਨੂੰ ਆਪਾਂ ਭੁੰਨਾਂਗੇ ਤੇ ਗਾਜਰਾਂ ਛੇਤੀ ਢਲ ਜਾਣਗੀਆਂ, ਛੇਤੀ ਨਰਮ ਪੈ ਜਾਣਗੀਆਂ ਜੇ ਅੱਗ ਤੇਜ਼ ਹੋਊਗੀ ਤਾਂ, ਤੇ ਜੇ ਸਿਮ ਹੋਊਗੀ ਤਾਂ ਟਾਈਮ ਜ਼ਿਆਦਾ ਲਊਗੀ, ਤਾਂ ਕਰਕੇ ਆਪਾਂ ਗੈਸ ਦੀ ਫਲੇਮ ਨੂੰ ਤੇਜ਼ ਰੱਖਣਾ। ਗਾਜਰਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾਉਣਾਗਾ, ਨਾਲੇ ਤਾਂ ਗਾਜਰਾਂ ਢਲ ਕੇ ਇਹ ਅੱਧੀਆਂ ਹੀ ਰਹਿ ਜਾਣਗੀਆਂ ਤੇ ਨਾਲੇ ਜਿਹੜਾ ਇਹਨਾਂ ਦੇ ਵਿੱਚ ਗਾਜਰਾਂ ਦੇ ਵਿੱਚ ਪਾਣੀ ਹੋਊਗਾ ਉਹ ਸੁੱਕ ਜੂਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਫਿਰ ਹਲਕਾ ਜਿਹਾ ਆਪਾਂ ਢੱਕ ਕੇ ਵੀ ਪਕਾ ਲਵਾਂਗੇ ਤਾਂ ਕਿ ਛੇਤੀ ਨਰਮ ਪੈ ਜਾਣ ਇਹ। 5 ਮਿੰਟਾਂ ਲਈ ਆਪਾਂ ਇਹਨੂੰ ਢੱਕ ਕੇ ਵੀ ਪਕਾਵਾਂਗੇ। ਲਓ ਜੀ, ਆਪਾਂ ਹੁਣ ਵਿੱਚ ਦੀ ਇਹਨੂੰ ਹਿਲਾਉਂਦੇ ਰਹਿਣਾਗਾ। ਆ ਦੇਖੋ, ਹੁਣ ਕੁਛ ਤਾਂ ਢਲ ਗਈਆਂ ਤੇ ਕੁਛ ਆਪਾਂ ਹਜੇ ਹੋਰ ਢਾਲਣੀਆਂ ਤੇ ਨਾਲੇ ਇਹ ਅੱਧੀਆਂ ਹੀ ਰਹਿ ਜਾਣਗੀਆਂ। ਦੇਖਿਓ ਤੁਸੀਂ, ਅੱਧੀਆਂ ਤਾਂ ਐਂ ਹੀ ਰਿੱਝ ਜਾਂਦੀਆਂ ਹੁੰਦੀਆਂ ਨੇ ਤੇ ਆਪਾਂ ਇਹਨੂੰ ਢੱਕ ਕੇ ਪਕਾ ਲਵਾਂਗੇ। ਲਓ ਜੀ, ਗਾਜਰਾਂ ਹੁਣ ਢਲ ਚੁੱਕੀਆਂ ਨੇ, ਨਰਮ ਪੈ ਗਈਆਂ ਗਾਜਰਾਂ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਦੁੱਧ ਐਡ ਕਰਾਂਗੇ। ਦੁੱਧ ਆਪਾਂ 1.5 ਕਿਲੋ ਗਾਜਰਾਂ ਲੈ ਲਈਆਂ ਸੀ ਤੇ 1.5 ਕਿਲੋ ਹੀ ਦੁੱਧ ਹੈਗਾ ਤੇ ਦੁੱਧ ਨੂੰ ਆਪਾਂ ਉਬਾਲੀ ਦੇ ਲਈ ਸੀਗੀ ਤੇ ਉਬਾਲੀ ਦੇ ਕੇ ਆਪਾਂ ਸਣੇ ਮਲਾਈ ਪਾ ਦੇਵਾਂਗੇ। ਜੇ ਤੁਸੀਂ ਉਬਾਲੀ ਨਹੀਂ ਦਿੱਤੀ ਤਾਂ ਕੱਚਾ ਦੁੱਧ ਵੀ ਪਾ ਸਕਦੇ ਆ। ਤੇ ਦੁੱਧ ਤੁਸੀਂ ਮੱਝ ਵਾਲਾ ਹੀ ਲੈਣਾ ਕਿਉਂਕਿ ਗਾਂ ਦਾ ਪਤਲਾ ਦੁੱਧ ਹੁੰਦਾਗਾ, ਗਾਂ ਵਾਲਾ ਦੁੱਧ ਨਹੀਂ ਪਾਉਣਾ ਹੈਗਾ, ਜਾਂ ਪੈਕਟ ਵਾਲਾ ਦੁੱਧ ਵੀ ਪਾ ਸਕਦੇ ਆ। ਤੇ ਆਪਾਂ ਸਣੇ ਮਲਾਈ ਸਾਰਾ ਦੁੱਧ ਪਾਤਾ ਆਪਾਂ 1.5 ਕਿਲੋ ਦਾ 1.5 ਕਿਲੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਇੱਕ ਤਾਂ ਇਹ ਸਣੇ ਮਲਾਈ ਪਾਉਣ ਦੇ ਨਾਲ ਪੂਰੀ ਫੁੱਲ ਫੈਂਟ ਦੁੱਧ ਪੈ ਗਿਆ ਵਿੱਚ, ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾਗਾ ਗਾਜਰਾਂ ਦਾ। ਜਦੋਂ ਆਪਾਂ ਬਿਨਾਂ ਖੋਏ ਤੋਂ ਬਣਾ ਰਹੇ ਹਾਂ, ਆਪਾਂ ਕੋਈ ਖੋਆ ਨਹੀਂ ਪਾ ਰਹੇ ਇਹਦੇ ਵਿੱਚ, ਤਾਂ ਕਰਕੇ ਦੁੱਧ ਫੁੱਲ ਫੈਂਟ ਹੀ ਪਾਉਣਾ ਹੈ।
ਲਓ ਜੀ, ਆਪਾਂ ਹੁਣ ਹੌਲੀ ਹੌਲੀ ਸਪੈਚੂਲਾ ਚਲਾਉਂਦੇ ਹੋਏ ਇਹਨੂੰ ਦੁੱਧ ਨੂੰ ਕਾੜਾਂਗੇ ਵਿੱਚ। ਹਾਂਜੀ, ਜਿਹੜੇ ਵੀਰ ਭੈਣਾਂ ਮੇਰੀ ਵੀਡੀਓ ਨੂੰ ਦੇਖਦੇ ਹੁੰਦੇ ਆ, ਮੇਰੀ ਰੈਸਪੀ ਨੂੰ ਦੇਖਦੇ ਹੁੰਦੇ ਆ, ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਕਰਕੇ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਜਦੋਂ ਮੈਂ ਤੁਹਾਡੇ ਦੇ ਵੀਰ ਭੈਣਾਂ ਦੇ ਸੋਹਣੇ ਸੋਹਣੇ ਕਮੈਂਟ ਪੜ੍ਹਦੀ ਹਾਂ ਤਾਂ ਮੈਨੂੰ ਬਹੁਤ ਹੀ ਵਧੀਆ ਲੱਗਦਾ ਤੇ ਬਹੁਤ ਹੀ ਮੇਰਾ ਹੌਸਲਾ ਵੱਧਦਾ ਹੈਗਾ। ਜਿਹੜੇ ਵੀਰ ਭੈਣਾਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਆਹ ਆਪਾਂ ਹੁਣ 3-4 ਇਲਾਇਚੀਆਂ ਕੁੱਟ ਕੇ ਰੱਖ ਲਈਆਂ ਸੀ, ਪਾਊਡਰ ਬਣਾ ਲਿਆ ਸੀ ਤੇ ਇਲਾਇਚੀ ਪਾਊਡਰ ਵੀ ਵਿੱਚ ਪਾ ਦੇਵਾਂਗੇ ਤਾਂ ਕਿ ਇਹਦਾ ਫਲੇਵਰ ਆ ਜਿਹੜਾ ਬਹੁਤ ਵਧੀਆ ਆਉਂਦਾ ਗਾ। ਜੇ ਤੁਸੀਂ ਆਪਸ਼ਨ ਹੈ ਤੁਹਾਡੇ ਕੋਲੇ, ਜੇ ਤੁਹਾਨੂੰ ਚੰਗਾ ਲੱਗਦਾ ਇਲਾਇਚੀ ਪਾਊਡਰ ਦਾ ਫਲੇਵਰ ਤਾਂ ਤੁਸੀਂ ਪਾ ਲਿਓ, ਜੇ ਨਹੀਂ ਪਾਉਣਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਘਰ ਦੇ ਵਿੱਚ ਗਾਜਰਾਂ ਦੀ ਬਰਫੀ ਬਣਾਉਣੀ ਬਹੁਤ ਹੀ ਆਸਾਨ ਹੈ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਜਲਦੀ ਵੀ ਬਣ ਜਾਂਦੀ ਹੈਗੀ। ਸਰਦੀਆਂ ਦੇ ਮੌਸਮ ਦੇ ਵਿੱਚ, ਗਾਜਰਾਂ ਦੇ ਮੌਸਮ ਦੇ ਵਿੱਚ ਤਾਂ ਤੁਸੀਂ ਜ਼ਰੂਰ ਇਸ ਤਰ੍ਹਾਂ ਦੀ ਬਰਫੀ ਬਣਾ ਕੇ ਬੱਚਿਆਂ ਨੂੰ ਖਵਾਓ। ਗਜਰੇਲਾ ਵੀ ਬਣਾ ਸਕਦੇ ਹਾਂ ਆਪਾਂ ਤੇ ਬਰਫੀ ਵੀ ਬਣਾ ਸਕਦੇ ਹਾਂ। ਲਓ ਜੀ, 10-15 ਮਿੰਟ ਆਪਾਂ ਹਜੇ ਗਾਜਰਾਂ ਨੂੰ ਦੁੱਧ ਦੇ ਵਿੱਚ ਹੋਰ ਪਕਾਉਣਾ ਹੈਗਾ। ਲਓ ਜੀ, ਦੁੱਧ ਜਮਾਂ ਸੁੱਕ ਗਿਆ, ਦੇਖੋ ਇੰਨਾ ਹਾਰਡ ਜਿਹਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਖੰਡ ਆਪਾਂ 250 ਗ੍ਰਾਮ ਖੰਡ ਪਾਵਾਂਗੇ। 1.5 ਕਿਲੋ ਆਪਣੀਆਂ ਗਾਜਰਾਂ ਸੀ ਤੇ 250 ਗ੍ਰਾਮ ਆਪਾਂ ਖੰਡ ਪਾ ਦੇਵਾਂਗੇ ਤੇ ਇੰਨੀ ਕੁ ਬਹੁਤ ਹੈਗੀ ਖੰਡ। ਜੇ ਤੁਸੀਂ ਜ਼ਿਆਦਾ ਤੇਜ਼ ਖਾਣਾ ਤਾਂ ਮਾੜੀ ਜੀ ਹੋਰ ਪਾ ਲਿਓ, ਨਹੀਂ ਇੰਨਾ ਕੀ ਮਿੱਠਾ ਬਹੁਤ ਹੈ। ਹੁਣ ਖੰਡ ਦੀ ਚਾਸ਼ਨੀ ਬਣ ਜੂਗੀ। ਜਦੋਂ ਚਾਸ਼ਨੀ ਵੀ ਜਮਾਂ ਸੁੱਕ ਗਈ ਉਦੋਂ ਆਪਾਂ ਇਹਦੇ ਵਿੱਚ ਫਿਰ ਹੋਰ ਦੂਸਰੀਆਂ ਚੀਜ਼ਾਂ ਜਿਹੜੀਆਂ ਪਾਉਣੀਆਂ ਆਪਾਂ ਉਹ ਫੇਰ ਪਾਵਾਂਗੇ। ਲਓ ਜੀ, ਚੀਨੀ ਬਿਲਕੁਲ ਮੈਲਟ ਹੋ ਚੁੱਕੀ ਹੈਗੀ। ਹੁਣ ਆਪਾਂ ਦੂਸਰੀਆਂ ਚੀਜ਼ਾਂ ਜਿਹੜੀਆਂ ਪਾਉਣੀਆਂ ਪਾ ਦਿੰਨੇ ਹੈਗੇ। ਤੇ ਆਹ ਆਪਾਂ ਨਾਰੀਅਲ ਦੀ ਠੂਠੀ ਨੂੰ ਆਪਾਂ ਕੱਦੂਕਸ ਕਰਕੇ ਰੱਖ ਲਿਆ ਸੀਗਾ। ਜੇ ਤੁਹਾਡੇ ਕੋਲੇ ਨਾਰੀਅਲ ਦਾ ਬਰਾਦਾ ਹੈਗਾ ਤਾਂ ਤੁਸੀਂ ਉਹ ਪਾ ਦਿਓ ਤੇ ਇਹ ਪਾ ਦਿਓ, ਇਹ ਬਹੁਤ ਵਧੀਆ ਲੱਗਦਾ ਹੈਗਾ, ਇਹਦਾ ਟੇਸਟ ਆ ਜਿਹੜਾ ਵਧੀਆ ਆਉਂਦਾ ਹੈਗਾ, ਤਾਂ ਕਰਕੇ ਆਪਾਂ ਪਾਇਆ ਵੀ ਜਿੰਨੀ ਆਪਾਂ ਚੀਜ਼ ਇਹਦੇ ਵਿੱਚ ਪਾਵਾਂਗੇ ਉਨੀ ਬਰਫੀ ਆਪਣੀ ਜਿਹੜੀ ਟੇਸਟੀ ਬਣ ਕੇ ਤਿਆਰ ਹੋਊਗੀ, ਵਧੀਆ ਬਣੂਗੀ। ਤੇ ਹੁਣ ਆਪਾਂ ਥੋੜਾ ਜਿਹਾ ਮਿਲਕ ਪਾਊਡਰ ਲੈ ਲਿਆ ਸੀਗਾ, 2 ਵੱਡੇ ਚਮਚ ਲੈ ਲਿਆ ਤੇ ਆਪਾਂ ਉਹ ਵੀ ਪਾ ਦੇਵਾਂਗੇ। ਜੇ ਤੁਸੀਂ ਪਾਉਣਾ ਤਾਂ ਪਾ ਲਓ, ਜੇ ਹੈਗਾ ਤਾਂ ਪਾ ਦਿਓ, ਇਹ ਆਪਸ਼ਨ ਹੈ। ਜੇ ਤੁਸੀਂ ਨਹੀਂ ਪਾਉਣਾ ਤਾਂ ਨਾ ਪਾਓ, ਸਕਿਪ ਵੀ ਕਰ ਸਕਦੇ ਆ, ਕਿਉਂਕਿ ਆਪਾਂ ਦੁੱਧ ਪਾਇਆਗਾ, ਕੋਈ ਲੋੜ ਨਹੀਂ। ਜੇ ਪਾਉਣਾ ਤਾਂ ਪਾ ਦਿਓ, ਕਿਉਂਕਿ ਟੇਸਟ ਓਨਾ ਹੀ ਵੱਧ ਵਧੀਆ ਬਣੂਗਾ। ਤੇ ਆਹ ਹੁਣ ਆਪਾਂ ਕੁਛ ਡਰਾਈ ਫਰੂਟ ਕੱਟ ਕੇ ਰੱਖ ਲਏ ਸੀਗੇ, ਬਦਾਮ ਤੇ ਕਾਜੂ, ਇਹਨਾਂ ਨੂੰ ਵੀ ਆਪਾਂ ਪਾ ਦੇਵਾਂਗੇ। ਲਓ ਜੀ, ਹੁਣ ਆਪਾਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ।
ਲਓ ਜੀ, ਹੁਣ ਆਪਾਂ ਇੰਨਾ ਕੁ ਘਿਓ ਪਾ ਦੇਵਾਂਗੇ, ਵੱਡਾ ਚਮਚਾ ਇੱਕ ਪਾ ਦੇਵਾਂਗੇ ਘਿਓ ਦਾ। ਘਿਓ ਆਪਾਂ ਜਦੋਂ ਆਪਾਂ ਸਾਰੀਆਂ ਚੀਜ਼ਾਂ ਮਿਕਸ ਹੋ ਕਰਤੀਆਂ, ਘਿਓ ਆਪਾਂ ਲਾਸਟ ਦੇ ਉੱਤੇ ਪਾਉਣਾਗਾ। ਹੁਣ ਆਪਾਂ ਘਿਓ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਸਾਰੀਆਂ ਚੀਜ਼ਾਂ ਨੂੰ। ਲਾਸਟ ਦੇ ਉੱਤੇ ਥੱਲੇ ਲੱਗਣ ਲੱਗ ਜਾਂਦੀਆਂ, ਤਾਂ ਐਂ ਕਰਕੇ ਛੇਤੀ ਛੇਤੀ ਇਹਨੂੰ ਹਿਲਾਉਂਦੇ ਰਹਿਣਾ ਐਂ ਕਰਕੇ। ਲਓ ਜੀ, ਹੁਣ ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਗਾਜਰਾਂ ਦੇਖੋ ਤੁਸੀਂ ਕੜਾਹੀ ਦੇ ਨਾਲੋਂ ਆਪੇ ਹੀ ਇਹ ਪਾਸੇ ਅਲੱਗ ਹੋ ਰਹੀਆਂ ਨੇ। ਦੇਖੋ ਕੜਾਹੀ ਬਿਲਕੁਲ ਸਾਫ਼ ਹੋ ਰਹੀ ਹੈ। ਲਓ ਜੀ, ਗਜਰੇਲਾ ਹੁਣ ਬਿਲਕੁਲ ਤਿਆਰ ਹੋ ਗਿਆ ਬਰਫੀ ਜੰਮਣ ਦੇ ਲਈ ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਲਓ ਜੀ, ਹੁਣ ਆਪਾਂ ਇੱਕ ਥਾਲੀ ਲੈ ਲਈ ਹੈਗੀ, ਜਾਂ ਥਾਲੀ ਲੈ ਲਓ, ਜੇ ਟਰੇ ਵੀ ਲੈ ਸਕਦੇ ਆ। ਤੇ ਹੁਣ ਆਪਾਂ ਇਹਨੂੰ ਘਿਓ ਦੇ ਨਾਲ ਗਰੀਸ ਕਰ ਲਵਾਂਗੇ ਤਾਂ ਕਿ ਆਪਣੀਆਂ ਜਦੋਂ ਆਪਾਂ ਟਿੱਕੀਆਂ ਕੱਟਾਂਗੇ ਤੇ ਉਦੋਂ ਆਸਾਨੀ ਦੇ ਨਾਲ ਟਿੱਕੀਆਂ ਜਿਹੜੀਆਂ ਆਪਣੀਆਂ ਨਿਕਲ ਸਕਣ। ਆਪਾਂ ਘਿਓ ਲਾ ਕੇ ਇਸ ਤਰ੍ਹਾਂ ਹੀ ਚੰਗੀ ਤਰ੍ਹਾਂ ਗਰਮ ਕਰਕੇ ਘਿਓ ਲਾ ਕੇ ਆਪਾਂ ਇੰਨਾ ਕੁ ਘਿਓ ਲਾ ਦੇਵਾਂਗੇ ਥਾਲੀ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਬਰਫੀ ਜਮਾਉਣ ਲਈ ਆਪਾਂ ਜਿਹੜਾ ਡੋ ਤਿਆਰ ਕੀਤਾ ਉਹ ਪਾ ਦੇਵਾਂਗੇ।
ਲਓ ਜੀ, ਆਪਾਂ ਸਾਰਾ ਗਜਰੇਲਾ ਥਾਲੀ ਦੇ ਵਿੱਚ ਪਾ ਲਿਆ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਿਆ। ਲਓ ਜੀ, ਹੁਣ ਆਪਾਂ ਪਿਸਤੇ ਦੇ ਨਾਲ ਇਹਨੂੰ ਗਾਰਨਿਸ਼ ਕਰ ਦੇਵਾਂਗੇ। ਦੇਖੋ, ਚੰਗੀ ਤਰ੍ਹਾਂ ਗਾਰਨਿਸ਼ ਕਰ ਦੇਵਾਂਗੇ ਆਪਾਂ, ਤਾਂ ਕਿ ਆਪਣੀ ਇਹ ਬਿਲਕੁਲ ਬਾਜ਼ਾਰ ਵਰਗੀ ਬਰਫੀ ਹੈ ਜਿਹੜੀ ਬਣ ਕੇ ਤਿਆਰ ਹੋਵੇ ਤੇ ਆਪਾਂ ਨੂੰ ਹਲਵਾਈ ਸਟਾਈਲ ਆਪਾਂ ਬਰਫੀ ਬਣਾ ਕੇ ਤਿਆਰ ਕੀਤੀ ਆ। ਲਓ ਜੀ, ਹੁਣ ਆਪਾਂ ਪਿਸਤੇ ਨਾਲ ਗਾਰਨਿਸ਼ ਕਰਤਾ ਸੀ ਤੇ ਹੁਣ ਆਪਾਂ ਚਾਂਦੀ ਦੇ ਵਰਕ ਦੇ ਨਾਲ ਵੀ ਗਾਰਨਿਸ਼ ਕਰਾਂਗੇ, ਕਿਉਂਕਿ ਇਹ ਬਰਫੀ ਹੈ ਜਿਹੜੀ ਆਪਾਂ ਨੂੰ ਦੇਖਣ ਦੇ ਵਿੱਚ ਹੋਰ ਵੀ ਸੋਹਣੀ ਲੱਗੇ। ਜੇ ਤੁਹਾਡੇ ਕੋਲ ਚਾਂਦੀ ਦਾ ਵਰਕ ਹੈਗਾ ਤਾਂ ਤੁਸੀਂ ਗਾਰਨਿਸ਼ ਕਰ ਲਿਓ ਤੇ ਨਹੀਂ ਤਾਂ ਤੁਸੀਂ ਡਰਾਈ ਫਰੂਟ ਦੇ ਨਾਲ ਵੀ ਗਾਰਨਿਸ਼ ਕਰ ਸਕਦੇ ਹੋ।
ਲਓ ਜੀ, ਹੁਣ ਆਪਣੇ ਘੰਟਾ ਹੋ ਗਿਆ ਬਰਫੀ ਨੂੰ ਜਮਾਈ ਨੂੰ, ਇਹ ਪੂਰੀ ਸੈੱਟ ਹੋ ਗਈ ਹੈ ਤੇ ਹੁਣ ਆਪਾਂ ਇਹਦੀਆਂ ਟਿੱਕੀਆਂ ਕੱਟਾਂਗੇ। ਇਸ ਤਰ੍ਹਾਂ ਆਪਾਂ ਟਿੱਕੀਆਂ ਕੱਟ ਲਾਂਗੇ। ਟਿੱਕੀਆਂ ਆਪਣੇ ਹਿਸਾਬ ਦੇ ਨਾਲ ਕੱਟ ਲੈਣੀਆਂ ਤੁਸੀਂ, ਛੋਟੀ ਵੱਡੀ ਕੋਈ ਵੀ ਟਿੱਕੀ ਕਿਸ ਤਰ੍ਹਾਂ ਦੀ ਕੱਟ ਲਓ, ਕੋਈ ਡਿਜ਼ਾਈਨ ਕੱਟ ਲਓ, ਕਾਜੂ ਕਤਲੀ ਟਾਈਪ ਕੱਟਣੀ ਆ ਉਸ ਤਰ੍ਹਾਂ ਦੀ ਕੱਟ ਲਓ।
ਲਓ ਜੀ, ਹੁਣ ਆਪਾਂ ਇਹਨਾਂ ਟਿੱਕੀਆਂ ਨੂੰ ਕੱਟ ਲਿਆ ਤੇ ਆਪਾਂ ਸਾਰੀਆਂ ਟਿੱਕੀਆਂ ਨੂੰ ਇੱਕ ਇੱਕ ਕਰਕੇ ਕੱਢ ਲਵਾਂਗੇ ਤੇ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰਾਂਗੇ। ਤੇ ਦੇਖੋ ਗਜਰੇਲਾ ਬਰਫੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈਗੀ। ਜਿੰਨੀ ਅੱਖਾਂ ਨੂੰ ਆਪਣੇ ਦੇਖਣ ਨੂੰ ਸੋਹਣੀ ਲੱਗਦੀ ਹੈ, ਓਨੀ ਜ਼ਿਆਦਾ ਟੇਸਟੀ ਵੀ ਹੈ। ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਤੁਸੀਂ ਯਕੀਨ ਮੰਨਿਓ, ਇਹ ਬਰਫੀ ਹੈ ਜਿਹੜੀ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਜ਼ਿਆਦਾ ਸੌਫਟ ਬਰਫੀ ਬਣ ਕੇ ਤਿਆਰ ਹੋਈ ਹੈ ਤੇ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ, ਚਾਹੇ ਤੁਸੀਂ ਇਹਨੂੰ 20-25 ਦਿਨ ਸਟੋਰ ਕਰਕੇ ਵੀ ਰੱਖ ਸਕਦੇ ਹੋ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਊਗੀ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।